ਕਹਿੰਦੇ ਆ ਕਹਿੰਦੇ ਆ ਚਾਰ ਗੱਲਾਂ ਤੁਰਿਆ ਤੁਰਿਆ ਜਾਂਦਾ ਸਮਾਜ ਵਿੱਚ ਕੋਈ ਵੀ ਬੰਦਾ ਬੋਲ ਦਿੰਦਾ। ਚਾਰ ਗੱਲਾਂ ਤੁਰਿਆ ਤੁਰਿਆ ਜਾਂਦਾ ਸਮਾਜ ਵਿੱਚ ਬੰਦਾ ਕੋਈ ਵੀ ਬੋਲ ਦਿੰਦਾ। ਆਪਣੇ ਵੀ ਕਈ ਵਾਰ ਮਾੜਾ ਬੋਲ ਜਾਂਦੇ ਆ, ਆਪਣੇ ਵੀ ਨਾ ਕਈ ਵਾਰ ਮਾੜਾ ਬੋਲ ਜਾਂਦੇ ਆ। ਇਸੇ ਕਰਕੇ ਇਨਸਾਨ ਉਹੀ ਹੁੰਦਾ ਵੇ, ਉਹੀ ਇਨਸਾਨ ਏ ਜਿਹੜਾ ਸਹਿਣ ਕਰ ਜਾਵੇ। ਉਹੀ ਇਨਸਾਨ ਬਹੁਤ ਚੰਗਾ ਜਿਹੜਾ ਸਹਿਣ ਕਰ ਜਾਵੇ। ਕਹਿੰਦੇ ਆ ਬੋਲਣਾ ਸੌਖਾ ਹੁੰਦਾ ਵੇ, ਪਰ ਸਹਿਣ ਕਰਨਾ ਬਹੁਤ ਔਖਾ ਵੇ। ਕਾਮਯਾਬ ਬੰਦਾ ਉਹੀ ਹੋ ਜਾਂਦਾ ਵੇ, ਹਾਰ ਕੇ ਵੀ ਜਿੱਤ ਜਾਂਦਾ ਉਹ ਜਿਹੜਾ ਬੰਦਾ ਸਹਿਣ ਕਰ ਜਾਵੇ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸਹਿਣ ਕਰਨਾ ਬਹੁਤ ਔਖਾ ਏ, ਬੋਲਣਾ ਬਹੁਤ ਸੌਖਾ ਏ। ਵੱਡੀਆਂ ਵੱਡੀਆਂ ਗੱਲਾਂ ਸਾਡੇ ਮੂੰਹ ਵਿੱਚੋਂ ਨਿਕਲ ਜਾਂਦੀਆਂ ਨੇ, ਪਰ ਜਦੋਂ ਸਹਿਣ ਕਰਨ ਦੀ ਵਾਰੀ ਹੁੰਦੀ ਹੈ ਨਾ, ਸਾਡੇ ਕੋਲ ਬਿਲਕੁਲ ਸਹਿਣ ਨਹੀਂ ਹੁੰਦਾ ਹੈਗਾ, ਅਸੀਂ ਦਵਾ ਦਵ ਜਵਾਬ ਦੇ ਦਿੰਦੇ ਹਾਂ। ਇਸੇ ਕਰਕੇ ਸਹਿਣ ਕਰਨਾ ਬਹੁਤ ਵੱਡੀ ਗੱਲ ਹੈ। ਹਾਰ ਕੇ ਵੀ ਬੰਦਾ ਜਿੱਤ ਜਾਂਦਾ ਜਿਹੜਾ ਚੁੱਪ ਰਹਿ ਜਾਂਦਾ, ਜਿੱਤ ਕੇ ਵੀ ਹਾਰ ਜਾਂਦਾ ਜਿਹੜਾ ਬੋਲ ਜਾਂਦਾ। ਪਰ ਬੋਲਣ ਬਿਨਾਂ ਅਸੀਂ ਰਹਿੰਦੇ ਨਹੀਂ ਹੈਗੇ, ਸਾਡੇ ਮੂੰਹ ਵਿੱਚੋਂ ਛੋਟੇ ਮੋਟੇ ਬੋਲ ਨਿਕਲ ਹੀ ਜਾਂਦੇ ਨੇ। ਇਸੇ ਕਰਕੇ ਸਹਿਣ ਸਹਿਣ ਕਰ ਜਾਂਦਾ ਨਾ ਜਿਹੜਾ ਬੰਦਾ, ਉਹ ਜਿੱਤ ਜਾਂਦਾ। ਇਸੇ ਕਰਕੇ ਸਹਿਣ ਨੂੰ ਸਹਿਣ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਹਿਣ ਸ਼ਕਤੀ ਆਪਣੇ ਵਿੱਚ ਰੱਖਣੀ ਬਹੁਤ ਜ਼ਰੂਰੀ ਹੈ। ਸੱਚੀਆਂ ਗੱਲਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।